ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸਿੰਦਰ ਸ਼ਿੰਦਾ। ਅੱਜ ਡੈਂਗ ਇੰਡਸਟਰੀ ਦੇ ਜਿਹੜੇ ਡਾਇਰੈਕਟਰ ਆ, ਉਹ ਸਾਡੇ ਨਾਲ ਖੜ੍ਹੇ ਆ, ਗੱਲਬਾਤ ਕਰਦੇ ਚੌਹਾਨ ਕਮਲ ਚੌਹਾਨ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਅਗਰ ਕੋਈ ਗੱਲ ਹੁੰਦੀ
ਅੱਜ ਜਿਹੜਾ ਮੁੱਦਾ ਭਖਿਆ ਬੁੱਢੇ ਨਾਲੇ ਨੂੰ, ਕੀ ਕਹਿਣਾ ਚਾਹੁੰਦੇ ਹੋ ਸਰ?
ਜਿਹੜਾ ਬੁੱਢੇ ਨਾਲੇ ਦਾ ਮੁੱਦਾ ਭਖਿਆ, ਅਸੀਂ ਨਹੀਂ ਭਖਾਇਆ। ਇੱਕ ਬਲੈਕ ਮੇਲਰ ਲੱਖਾ ਸਿਧਾਣਾ, ਉਹਨੇ ਕਾਲ ਕੀਤੀ ਸੀ ਤਿੰਨ ਦਸੰਬਰ ਨੂੰ, ਪਿੰਡ ਪਿੰਡ ਜਾ ਕੇ ਉਹਨੇ ਮੀਟਿੰਗਾਂ ਕੀਤੀਆਂ ਸੀ ਤੇ ਤਿੰਨ ਦਸੰਬਰ ਨੂੰ ਉਹ ਆ ਕੇ ਸਾਡੇ ਸੀਟੀਪੀ ਪਲਾਂਟ ਬੰਦ ਕਰੂੰਗਾ। ਉਹਦੇ ਲਈ ਅਸੀਂ ਲੱਖਾਂ ਦਾ ਇਕੱਠ ਕੀਤਾ ਸੀ। ਮੈਂ ਲੱਖ ਕਿਹਾ ਸੀ, ਲੱਖ ਇਕੱਠਾ ਕਰਕੇ ਦਿਖਾਤਾ।
ਵਜ੍ਹਾ ਕੀ ਬੰਦ ਕਰਾਉਣ ਦੀ ਵਜ੍ਹਾ ਕੀ ਸੀ?
ਉਹ ਕਹਿੰਦਾ ਤੁਸੀਂ ਬੁੱਢੇ ਨਾਲੇ ਨੂੰ ਗੰਦਾ ਕਰਦੇ ਆ, ਜਦ ਕਿ ਅਸੀਂ ਤੇ ਢਾਈ ਸੌ ਕਰੋੜ ਰੁਪਏ ਜੇਬ ਚੋਂ ਖਰਚ ਕੇ ਪੰਜਾਹ ਕਰੋੜ ਸਬਸਿਡੀ ਲੈ ਕੇ ਸਰਕਾਰ, ਸੈਂਟਰ ਸਰਕਾਰ, ਪੰਜਾਬ ਸਰਕਾਰ ਤੋਂ ਅਸੀਂ
ਪਹਿਲਾਂ ਵੀ ਬੁੱਢੇ ਦਰਿਆ ਵਾਸਤੇ
ਸੀਟੀਪੀ ਪਲਾਂਟ ਲਗਾਏ ਤਿੰਨ, ਪੰਦਰਾਂ ਐਮਐਲਡੀ, ਚਾਲੀ ਐਮਐਲਡੀ, ਪੰਜਾਹ ਐਮਐਲਡੀ।
ਆਇਆ ਸੀ।
ਉਹਨੇ ਕੀ ਕੀਤਾ? ਅਸੀਂ ਪਾਣੀ ਸਾਫ਼ ਕਰਦੇ ਆ, ਅਸੀਂ ਸਾਢੇ ਪੰਜਾਹ ਕਰੋੜ ਰੁਪਏ ਸਾਲ ਦਾ ਪਾਣੀ ਸਾਫ਼ ਕਰਨ ਤੇ ਲਾਉਂਦੇ ਆ, ਪੰਜਾਹ ਕਰੋੜ ਰੁਪਏ ਪਾਣੀ ਸਾਫ਼ ਕਰਨ ਤੇ ਲਾਉਂਦੇ ਆ।
ਤੁਸੀਂ ਦੇਖ
ਸੋ ਬੇਨਤੀ ਅਸੀਂ ਤਾਂ ਉਹਨੂੰ ਕਹਿੰਦੇ ਆ ਵੀ ਜੇ ਤੁਹਾਨੂੰ ਲੱਗਦਾ ਸਾਡੇ ਨਾਲ ਚੱਲੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਚੈਲੰਜ ਕਰੂਗਾ ਕੋਈ ਡਾਈਂਗ ਇੰਡਸਟਰੀ ਨੂੰ, ਡਾਈਂਗ ਇੰਡਸਟਰੀ ਨੇ ਅੱਜ ਦੱਸਤਾ ਹੈ, ਸਰਕਾਰਾਂ ਨੂੰ ਵੀ ਦੱਸਤਾ ਹੈ, ਬਲੈਕ ਮੇਲਰਾਂ ਨੂੰ ਵੀ ਦੱਸਤਾ ਹੈ, ਸਾਰੇ ਮੀਡੀਆ ਨੂੰ ਦੱਸਤਾ ਹੈ ਕਿ ਜੇ ਕੋਈ ਡਾਈਂਗ ਇੰਡਸਟਰੀ ਨਾਲ ਟੱਕਰੂਗਾ, ਉਹਨੂੰ ਦੂਣੇ ਹੋ ਕੇ ਟੱਕਰਾਂਗੇ।
ਸਾਡੀ ਨਾ ਜਿਹੜਾ ਇਲਾਕਾ ਨਿਵਾਸੀ ਆ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਜਿਹੜੇ ਅਹ, ਡੈਂਗਾਂ ਦਾ ਜਿਹੜਾ ਅ, ਕਚਰਾ ਵਾ, ਇੰਡਸਟਰੀ ਦਾ ਧੂੰਆਂ ਅੱਖਾਂ ਦੇ ਲੋਕਾਂ ਦੇ ਬੰਦਾ ਰਾਹ ਦੇ ਲੋਕ ਬਹੁਤ ਪਰੇਸ਼ਾਨ ਹੁੰਦੇ।
ਨਹੀਂ ਨਹੀਂ, ਦੇਖੋ, ਸਾਡਾ ਇਹ ਇੰਡਸਟਰੀ ਏਰੀਆ ਹੈ। ਕੁਝ ਲੋਕਾਂ ਨੇ ਇੱਥੇ ਇੰਡਸਟਰੀ ਦੇ ਘਰ ਬਣਾ ਲਏ, ਉਹ ਮਾੜੀ ਮੋਟੀ ਇੰਡਸਟਰੀ ਹੁੰਦੀ ਹੈ, ਜ਼ਿਆਦਾ ਨਹੀਂ ਹੈ। ਸਾਡਾ ਸਾਰੇ ਅਮ, ਲੱਗੇ ਹੋਏ ਆ, ਇੰਸਟਰੂਮੈਂਟ ਲੱਗੇ ਹੋਏ ਆ ਜਿਹੜੇ ਅ, ਸਾਡੇ ਬੋਇਲਰ ਨੂੰ ਬੇ ਧੂੰਆਂ ਨਹੀਂ ਨਿਕਲਦਾ ਸਾਡੇ ਸਾਰੇ। ਅਸੀਂ ਉਹੀ ਤੋਂ ਵੀ ਕੰਟਰੋਲ ਕਰਾਂਗੇ, ਹੈਗਾ ਤਾਂ ਅਸੀਂ ਤੋਂ ਵੀ ਕੰਟਰੋਲ ਕਰਾਂਗੇ।
ਲੋਕਾਂ ਦਾ ਕਹਿਣਾ ਜਿਹੜੇ ਅਸੀਂ ਬਾਹਰ ਸਵੇਰੇ ਰਾਤ ਨੂੰ ਕੱਪੜੇ ਪਾਉਂਦੇ ਆ ਕਾਲੇ, ਉਹ ਚਿੱਟੇ ਹੋ ਜਾਂਦੇ ਆ, ਵੀ ਇਹਨਾਂ ਦਾ ਧੂੰਆਂ ਪ੍ਰਦੂਸ਼ਣ ਬਹੁਤ ਜ਼ਿਆਦਾ ਕਰ ਰਿਹਾ।
ਨਹੀਂ, ਧੂੰਆਂ ਕੱਲ ਸਾਡਾ ਨਹੀਂ, ਹੋਰ ਇੰਡਸਟਰੀ ਦਾ ਬਹੁਤ ਧੂੰਆਂ, ਸਾਡੀ ਕੱਲੀ ਡਾਈਂਗ ਇੰਡਸਟਰੀ ਦਾ ਨਹੀਂ, ਬੋਇਲਰ ਹਰ ਇੰਡਸਟਰੀ ਨੇ ਲਾਇਆ ਹੋਇਆ।
ਜਿਹਦੇ ਵਿੱਚ
ਲੋਕਲ ਮੋਨੀ ਬੋਇਲਰ ਹਰ ਇੰਡਸਟਰੀ ਦਾ ਬੋਇਲਰ ਲੱਗਿਆ ਹੋਇਆ, ਸਾਡਾ ਇਕੱਲੇ ਦਾ ਧੂੰਆਂ ਨਹੀਂ ਹੈ।
ਸਾਹਮਣੇ ਤੁਹਾਡੇ ਲੱਗਿਆ।
ਲੋਕਾਂ ਦਾ ਇਹ ਵੀ ਕਹਿਣਾ ਵਾ ਕਿ ਇਹਨਾਂ ਵਿੱਚ ਪ- ਜਿਹੜਾ ਪੰਜਾਬੀ ਕੋਈ ਬੰਦਾ ਨਹੀਂ ਹੈਗਾ, ਸਭ ਪ੍ਰਵਾਸੀ ਇਕੱਠੇ ਕੀਤੇ ਨੇ।
ਨਹੀਂ, ਪੰਜਾਬੀ ਆ। ਤੁਸੀਂ ਪੰਜਾਬੀ ਇੱਥੇ ਦੇਖੋ, ਸਾਰੇ ਪੰਜਾਬੀ, ਅਸੀਂ ਸਾਈਆਂ ਤਾਈਆਂ ਵਾਲੇ ਪੰਜਾਬੀ, ਪ੍ਰਵਾਸੀਆਂ ਨਹੀਂ, ਪੰਜਾਬੀ ਆ ਸਾਰੇ, ਬਹੁਤ ਪੰਜਾਬੀ। ਸਾਡੇ ਪੰਜਾਹ ਪਰਸੈਂਟ ਲੇਬਰ ਪੰਜਾਬੀ ਆ, ਪੰਜਾਹ ਪਰਸੈਂਟ ਲੇਬਰ ਸਾਡੇ ਕੋਲ ਅ, ਪ੍ਰਵਾਸੀ ਹੈ।
ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਪੈਸੇ ਦੇ ਕੇ ਬੰਦੇ ਬੁਲਾਏ ਗਏ ਇੱਥੇ।
ਹਾਂਜੀ।
ਪੈਸੇ ਦੇ ਕੇ ਮਜ਼ਦੂਰ ਬੁਲਾਏ ਗਏ।
ਇੱਕ ਵੀ ਬੰਦਾ ਪੈਸੇ ਤੇ ਸਾਡੇ ਆਇਆ ਕਰਦਾ, ਸਾਡੇ ਕਾਰਿਆਕਰਤਾ।
ਜੀ ਮਤਲਬ ਮਤਲਬ ਤੁਹਾਡੇ ਫੈਕਟਰੀ ਲੇਬਰ ਹੈ ਸਾਰੀ ਹੈ।
ਕਰਕੇ ਸਾਈਡਾਂ ਤੇ ਸੜਕਾਂ ਬਣਾ ਕੇ ਲਾਈਟਾਂ ਲਾਈਆਂ ਜਾਣ, ਬੂਟੇ ਲਾਏ ਜਾਣ।
ਸਾਡੀ, ਹਾਂ ਬਿਲਕੁਲ ਬਿਲਕੁਲ, ਸਾਡੇ ਕਾਰਿਆ ਲੇਬਰ ਨਹੀਂ, ਸਾਡੀਆਂ ਬਾਹਾਂ ਨੇ, ਸਾਡੇ ਕਾਰਿਆਕਰਤਾ ਇਹ ਦੇਸ਼ ਨੂੰ ਚਲਾਉਣ ਵਾਲੇ ਨੇ, ਇਹ
ਚਲੋ
ਇਸ
ਪੰਜਾਬ ਨੂੰ ਚਲਾਉਣ ਵਾਲੇ ਨੇ।
ਚਲੋ, ਅੱਗੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਸੀਂ ਦੇ ਰਹੇ ਹਾਂ, ਲੇਕਿਨ ਸਰਕਾਰ ਪ੍ਰਪੋਜ਼ਲਾਂ ਬਣਾ ਵੀ ਰਹੀ ਹੈ।
ਜੇ ਕਿਸੇ ਹੋਰ ਨਾਲ ਚੈਲੰਜ ਕੀਤਾ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਸ਼ਾਂਤਮਈ ਕਹਿੰਦੇ ਆ, ਉਹ ਹੱਲ ਕਰੇ ਸਰਕਾਰ ਵਾਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਇਹੀ ਪ੍ਰਪੋਜ਼ਲ ਸਭ ਤੋਂ ਵਧੀਆ, ਉਹਨਾਂ ਉੱਤੇ ਐਸਡੀਐਮ ਦੀ ਡਿਊਟੀ ਹੋਵੇ, ਐਸਡੀਐਮ ਦੇ ਉੱਤੇ ਉੱਤੇ ਐਕਸ਼ਨ ਦੀ ਡਿਊਟੀ ਹੋਵੇ।
ਸਾਰੇ ਬੁੱਢੇ ਨਾਲੇ ਨੂੰ ਲੈ ਕੇ ਲੋਅਰ ਬੁੱਢਾ ਨਾਲਾ ਬਣਿਆ, ਛੱਤੀ ਕਰੋੜ ਨਾਲ ਰਿਵਾਈਵ ਕਰ ਲਵੇ, ਸਾਰਾ ਮਸਲਾ ਹੱਲ ਹੋ ਜਾਣਾ।
ਅਗਰ ਉਹਨਾਂ
ਸਰਕਾਰਾਂ ਦਾ ਤੁਹਾਨੂੰ ਕੀ ਸਪੋਰਟ ਮਿਲ ਰਿਹਾ?
ਕਰੇ ਸਰਕਾਰ
ਸਰਕਾਰਾਂ ਸਾਨੂੰ ਦੇਖੋ, ਅਸੀਂ ਸਰਕਾਰਾਂ ਦੀ ਮਦਦ ਨਾਲ ਹੀ ਸੀਟੀ ਪਲਾਂਟ ਲਗਾਏ ਆ,
ਜੀ।
ਤਰੀਕਾ ਹੈ।
ਔਰ ਜੇ ਸਰਕਾਰ ਇਹ ਪੂਰਾ ਹੱਲ ਵੀ ਕਰ ਸਕਦੀ, ਸਰਕਾਰ ਨੂੰ ਕੀ ਔਖਾ ਹੈ?
ਔਰ ਜਿੱਥੋਂ ਤੱਕ ਕੋਈ ਬੰਦਾ
ਹੁਣ ਇੱਥੇ ਦੇ ਐਮਐਲਏ ਵਗੈਰਾ ਤੁਹਾਡੇ ਕੋਲ ਪਹੁੰਚਿਆ ਕੋਈ ਇੱਥੇ?
ਬਿਲਕੁਲ, ਦੇਖੋ, ਅਸੀਂ ਇਹ ਪਾਰਟੀ ਬਾਜੀ ਦਾ ਕੋਈ ਘੱਟ ਨਹੀਂ ਸੀ, ਇਹਦੇ ਵਿੱਚ ਕੋਈ ਪਾਰਟੀ ਬਾਜੀ ਦਾ ਘੱਟ ਨਹੀਂ
ਚੈਲੰਜ ਕਰਦਾ ਹੈ, ਇੱਕ ਗੱਲ ਆ, ਸਾਰੀ ਐਸੋਸੀਏਸ਼ਨ ਸਾਡੀ ਬੈਠੀ ਹੈ,
ਨਹੀਂ ਨਹੀਂ,
ਹੈਗਾ।
ਮੈਂ ਨਹੀਂ ਕਹਿਣਾ।
ਸਰਕਾਰ ਦੇ ਵਿੱਚ ਹੈਗਾ ਨਾ ਉਹ,
ਹਾਂਜੀ,
ਅੱਗੇ ਤਿੰਨ ਦਿਨ ਦੋ
ਸਰਕਾਰ ਦੇ ਵਿੱਚ, ਸਰਕਾਰ ਦੇ ਮੁੱਦੇ ਬਣਦਾ।
ਨਹੀਂ, ਸਰਕਾਰ ਦੇ ਵਿੱਚ ਅਸੀਂ ਉਹਨਾਂ ਨੂੰ ਕਹਾਂਗੇ, ਪਰ ਇਹ ਜਿਹੜਾ ਇਕੱਠ ਹੈ ਕੱਲ ਨੂੰ ਡਾਈਂਗ ਇੰਡਸਟਰੀ ਦਾ ਸੀਗਾ।
ਦਿਨ ਅਸੀਂ ਇੰਡਸਟਰੀ ਡਾਈਂਗ ਇੰਡਸਟਰੀ ਬੰਦ ਰੱਖੀ, ਤੁਹਾਨੂੰ ਸਾਰਿਆਂ ਨੂੰ ਪਤਾ, ਦੋ ਦਿਨ ਡਾਈਂਗ ਇੰਡਸਟਰੀ ਬੰਦ ਕੀਤੀ ਸੀ।
ਠੀਕ ਹੈ ਜੀ। ਇਹ ਸਨ ਕਮਲ ਚੌਹਾਨ ਜੀ ਜੋ ਡਾਇਰੈਕਟਰ ਨੇ, ਉਹਨਾਂ ਨੇ ਦੱਸਿਆ ਵੀ ਇਹ ਸਾਡੇ ਜਿਹੜੇ ਇਹ ਪਰਿਵਾਰ ਆ, ਬ- ਇਹ ਪੈਸੇ ਦੇ ਕੇ ਬੰਦੇ ਨਹੀਂ ਬੁਲਾਏ ਗਏ।
ਉਦੋਂ ਡੀਸੀ ਸਾਹਿਬ ਮੈਡਮ ਨਾਲ ਮੀਟਿੰਗ ਹੋਈ ਸੀਗੀ, ਉਦੋਂ ਸੈਂਪਲਿੰਗ ਕਿੰਨਾ ਕੀ ਉਦੋਂ ਦਰਿਆ ਸਾਫ਼ ਹੋ ਗਿਆ?
ਇਹ ਸਾਰਾ ਮੁੱਦਾ ਜੋ ਚੱਕਿਆ ਆਇਆ ਵਾ, ਉਹ ਸਾਡਾ ਬਿਲਕੁਲ ਸਾਫ਼ ਪਾਣੀ ਹੈ।
ਅਗਰ
ਸਾਡੇ ਪਲਾਂਟ ਲੱਗੇ ਹੋਏ ਆ, ਬਿਲਕੁਲ ਅਸੀਂ ਆਪਣੇ ਆਪਣੇ ਪਲਾਂਟ ਲਾਏ ਹੋਏ ਆ, ਲੱਖਾਂ ਰੁਪਈਆ ਹੀ ਖਰਚਦੇ ਆ ਉਹ ਪਾਣੀ ਸਾਫ਼ ਕਰਨ ਵਾਸਤੇ।
ਕੀਤਾ ਦਰਿਆ, ਅਸੀਂ ਦੋ ਦਿਨ ਕਰਦੇ ਨੇ ਕਿ ਫਿਰ ਦਰਿਆ ਸਾਫ਼ ਦਾ ਹੋਣਾ ਤੇ ਸਾਡਾ ਜਿਹੜਾ ਨੁਕਸਾਨ ਹੋਊਗਾ ਭਰੇਗਾ ਉਹ।
ਸਾਡੇ ਵਿੱਚ ਬਿਲਕੁਲ ਸਾਡਾ ਪ੍ਰਦੂਸ਼ਣ ਨਹੀਂ ਹੈ, ਬਿਲਕੁਲ ਕੁਛ ਨਹੀਂ ਹੈ। ਇਹ ਕਮਲ ਚੌਹਾਨ ਜੀ ਵੱਲੋਂ ਕਿਹਾ ਗਿਆ। ਅਗਲੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਦੇਖਦੇ ਰਹੋ ਚੈਨਲ Desh Duniya. ਬੁੱਢੇ ਨਾਲੇ ਦੇ ਜੋ ਪੋਲੂਟਨ ਪਾਣੀ ਹੋ ਸਕਦਾ ਜੀ, ਉਹਦੇ ਸਾਡੇ ਨਾਲ ਮੱਕੜ ਸਾਹਿਬ ਖੜਿਆ, ਗੱਲਬਾਤ ਕਰਾਂਗੇ ਨਾਲ। ਹਾਂਜੀ ਮੱਕੜ ਸਾਹਿਬ, ਜਿਹੜਾ ਇਹਦਾ ਮੁੱਦਾ ਤੇ ਉੱਤੇ ਭਖਿਆ ਵਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੁੱਦਾ ਤੇ ਯਾਰ ਇਹ ਹੈਗਾ, ਫਜ਼ੂਲ ਦਾ ਜਿਹੜਾ ਪਿੰਡਾਂ ਦੇ ਲੋਕਾਂ ਨੂੰ ਭੜਕਾਇਆ ਜਾ ਰਿਹਾ ਵੀ ਡੈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ, ਜਦ ਕਿ ਡੈਂਗ ਇੰਡਸਟਰੀ ਦਾ ਕੋਈ ਕਸੂਰ ਨਹੀਂ।
ਜੀ ਜੀ
ਅਸੀਂ ਦਿਖਾ ਦਿੰਦੇ ਹਾਂ ਉਹਨਾਂ ਨੂੰ, ਆ ਕੇ ਦੇਖ ਲੈਣ ਸਾਡੇ ਕੋਲ ਵੀ ਕੀ ਕਸੂਰ ਹੈ, ਅਸਲੀਅਤ ਦਿਖਾਣਾ ਚਾਹੁੰਦੇ ਹਾਂ।
ਜੀ
ਮੈਂ ਬੜੀ ਵਾਰੀ ਅਪੀਲ ਕਰ ਚੁੱਕਾ ਵੀ ਕੋਈ ਸਾਡਾ ਲੜਾਈ ਝਗੜਾ ਨਹੀਂ ਉਹਨਾਂ ਦੇ ਨਾਲ, ਠੀਕ ਹੈ, ਲੇਕਿਨ ਗਲਤ ਗੱਲ ਜਿਹੜੀ ਉਹਨਾਂ ਨੂੰ ਪਤਾ ਨਹੀਂ, ਬਾਹਰੋਂ ਆ ਕੇ ਦੇਖਣ ਤਾਂ ਸਹੀ ਸਾਡੇ ਨਾਲ ਵੀ ਕਿੰਨਾ ਰੁਪਈਆ ਤਿੰਨ ਸੀਟੀਪੀ ਵਾਲੇ ਜਿਹੜੇ ਲਾ ਰਹੇ।
ਜੀ ਜੀ
ਮੈਂ ਬਾਕੀ ਇੰਡਸਟਰੀ ਦੀ ਗੱਲ ਨਹੀਂ ਕਰਦਾ, ਮੈਂ ਸਿਰਫ ਤਿੰਨੇ ਸੀਟੀਐਮਪੀ ਦੀ ਗੱਲ ਕਰਦਾ।
ਜੀ।
ਇਹ ਪਾਣੀ ਟ੍ਰੀਟਡ ਕਰਕੇ ਕਰੋੜਾਂ ਰੁਪਏ ਖਰਚ ਕੇ ਦਰਿਆ 'ਚ ਪਾਉਂਦੇ ਨੇ। ਪਲੀਜ਼ ਐਦਾਂ ਨਾ ਕਰੋ, ਲੋਕਾਂ ਦੀ ਰੋਟੀ ਰੋਜੀ ਦਾ ਸਵਾਲ ਹੈ। ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਸਰਕਾਰਾਂ ਦੇ ਕੰਮ ਨੇ, ਸਰਕਾਰ ਨੂੰ ਕਹਿ ਕੇ ਆਪਾਂ ਜਿਹੜਾ ਇਹਦਾ ਕੋਈ ਹੱਲ ਕਰੀਏ। ਅਸੀਂ ਤੁਹਾਡਾ ਸਾਥ ਦੇਵਾਂਗੇ, ਤੁਹਾਡੇ ਨਾਲ ਲੱਗਾਂਗੇ।
ਪਰ ਜਿਹੜੇ ਇੱਥੇ ਇਲਾਕੇ ਦੇ ਮੁਹੱਲੇ ਪੈਂਦੇ ਆ, ਲ- ਰਾਹਗੀਰ ਆ, ਉਹਨਾਂ ਕੋਲੋਂ ਪੁੱਛਿਆ ਗਿਆ, ਉਹਨਾਂ ਦਾ ਕਹਿਣਾ ਕਿ ਜਿਹੜੇ ਇੰਡਸਟਰੀ ਏਰੀਆ ਵਾਲੇ ਆ, ਇਹਨਾਂ ਦੇ ਧੂੰਆਂ ਵਾ, ਅੱਖਾਂ 'ਚ ਰਾਖ ਪੈਂਦੀ ਹੈ, ਇਹ ਇਹ- ਇਸੇ ਕਰਕੇ ਹੀ ਆ।
ਉਹ ਜਿਹੜੀ ਰਾਖ ਦਾ ਗੱਲ ਕਹਿ ਰਹੇ ਕੋਈ, ਦੇਖੋ ਜਿਹੜੀ ਚਿਮਨੀ ਲੱਗੀ ਇੰਡਸਟਰੀ ਚੱਲਦੀ ਏ, ਉਹਦੇ ਵਾਸਤੇ ਵੀ ਅਸੀਂ ਹੱਲ ਕਰ ਰਹੇ ਹਾਂ ਬਹੁਤ ਜਲਦੀ।
ਜੀ
ਅਸੀਂ ਸਰਕਾਰ ਨੂੰ ਲੈਟਰਾਂ ਲਿਖੀਆਂ ਵੀ ਇੱਥੇ ਗੈਸ ਦੀ ਪਾਈਪਲਾਈਨ ਜਿਹੜੀ ਮੰਡੀ ਗੋਬਿੰਦਗੜ੍ਹ ਕ੍ਰਾਸ ਹੋ ਕੇ ਨੇੜੇ ਆ ਚੁੱਕੀ ਲੁਧਿਆਣੇ ਦੇ, ਅਸੀਂ ਸਾਰੀ ਗੈਸ ਪਾਈਪ ਜਿਹੜੀ ਹੈ ਉਹ ਡੈਂਗ ਇੰਡਸਟਰੀ ਪਵਾ ਦੇਣਾ, ਜਿਹੜਾ ਮਸਲਾ ਹੀ ਖਤਮ ਹੋ ਜੂ।
ਜੀ। ਪਰ ਉਹ ਕਹਿੰਦੇ ਜਿਹੜਾ ਬੁੱਢਾ ਨਾਲਾ ਵਾ, ਇਹਦੇ ਵਿੱਚ ਲਗਾਤਾਰ ਜਿਹੜਾ ਗੰਦਾ ਪਾਣੀ ਪੈ ਰਿਹਾ ਵਾ, ਪਰ ਤੁਸੀਂ ਕਹਿ ਰਹੇ ਸੀ ਸਾਡੇ ਪਲਾਂਟ ਬਿਲਕੁਲ ਲੱਗੇ ਹੋਏ ਆ, ਪਰ ਕੀ ਮਸਲਾ ਹੋ ਹੋ ਸਕਦਾ ਮਸਲਾ?
ਹੂੰ ਉਹ ਚ ਗੰਦਾ ਪਾਣੀ ਪੈ ਰਿਹਾ, ਉਹ ਜਿਹੜੇ ਗਵਰਨਮੈਂਟ ਦੇ ਜਿਹੜੇ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੈ ਜਾਂ ਪੰਪਿੰਗ ਸਟੇਸ਼ਨ ਲੱਗੇ ਨੇ, ਉਹਨਾਂ ਦਾ ਪੈ ਰਿਹਾ, ਸਾਡਾ ਨਹੀਂ ਪੈ ਰਿਹਾ।
ਜੀ।
ਉਹਦੇ ਵਿੱਚ ਡੈਰੀਆਂ ਦਾ ਪਾਣੀ ਪੈ ਰਿਹਾ, ਡੈਰੀਆਂ ਦਾ ਗੋਬਰ ਜਾ ਰਿਹਾ, ਸਾਡਾ ਉਹ 'ਚ ਕੋਈ ਤਾਲੁਕ ਨਹੀਂ ਹੈਗਾ। ਉਹ ਲੋਕਾਂ ਨੂੰ ਪਤਾ ਨਹੀਂ। ਮੈਂ ਉਹੀ ਤੇ ਅਪੀਲ ਕਰ ਰਿਹਾ ਲੋਕਾਂ ਨੂੰ ਹੱਥ ਜੋੜ ਕੇ ਵੀ ਆ ਕੇ ਦੇਖੋ ਅਸੀਂ ਤੁਹਾਨੂੰ ਦੇਖਦੇ ਹਾਂ, ਦਿਖਾਉਂਦੇ ਹਾਂ ਵੀ ਅਸਲੀਅਤ ਕੀ ਹੈ। ਅਸਲੀਅਤ ਦਾ ਨਹੀਂ ਪਤਾ ਉਹਨਾਂ ਨੂੰ, ਆਹ ਚੱਕਰ ਹੈ।
ਮਤਲਬ ਤੁਹਾਡੇ ਵੱਲੋਂ ਕਹਿਣਾ ਕਿ ਇਹ ਲੋਕਾਂ ਨੂੰ ਭੜਕਾਇਆ ਜਾ ਰਿਹਾ ਹੈ।
ਭੜਕਾਇਆ।
ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੇ ਲੱਖਾ ਸਿਧਾਣਾ ਤੇ ਪਹੁੰਚ ਜਾਂਦਾ ਤਾਂ?
ਦੇਖੋ, ਅਸੀਂ ਤੇ ਚਾਹੁੰਦੇ ਹਾਂ ਇਹ ਸ਼ਾਂਤੀਪੂਰਵਕ ਇਹ ਮਸਲਾ ਹੱਲ ਹੋਵੇ, ਇਹ 'ਚ ਕਿਸੇ ਦਾ ਕੋਈ ਲੜਾਈ ਝਗੜਾ ਨਾ ਹੋਵੇ। ਅਸੀਂ ਕੋਈ ਲੜਾਈ ਝਗੜਾ ਨਹੀਂ ਚਾਹੁੰਦੇ, ਨਾ ਕੋਈ ਇਹੋ ਜਿਹੀ ਗੱਲ ਕਰਨਾ ਚਾਹੁੰਦੇ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਮੱਕੜ ਜੀ, ਡਾਈਂਗ ਇੰਡਸਟਰੀ ਦੇ ਮਾਲਕ। ਗੱਲਬਾਤ ਕਰਾਵਾਂਗੇ ਤੁਹਾਡੀ ਹੋਰ ਵੀਰਾਂ ਨਾਲ। ਅਰਵਿੰਦ ਬਾਂਸਲ ਜੀ ਵੀ ਸਪੈਸ਼ਲ ਪਹੁੰਚੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕੀ ਮੁੱਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਜਿਹੜਾ ਬੁੱਢੇ ਦਰਿਆ ਦਾ ਮਸਲਾ ਵਾ, ਕਿਵੇਂ ਦੇਖਦੇ ਨੂੰ?
ਦੇਖੋ, ਬੁੱਢੇ ਦਰਿਆ ਦਾ ਨਾ ਇੰਡਸਟਰੀ ਨਾਲ ਦਾ ਕੋਈ ਰਿਲੇਟ ਨਹੀਂ ਹੈਗਾ ਖਾਸ। ਕਿਉਂ? ਕਿਉਂਕਿ ਜਿੰਨਾ ਪਾਣੀ, ਚਾਹੇ ਉਹ ਡੋਮੈਸਟਿਕ ਹੈ ਚਾਹੇ ਇੰਡਸਟਰੀ ਹੈ, ਜਿੰਨਾ ਅਸੀਂ ਪਾਣੀ ਆਂਦਾ, ਉਹਦਾ ਜਿਹੜੀ ਇੰਡਸਟਰੀ ਦੀ ਕੰਟਰੀਬਿਊਸ਼ਨ ਹੈ ਉਹ ਦੋ ਪਰਸੈਂਟ ਹੋਣੀ, ਦੋ ਢਾਈ ਪਰਸੈਂਟ। ਔਰ ਉਸ ਚੋਂ ਵੀ ਕੁਝ ਇੰਡਸਟਰੀ ਐਦਾਂ ਦੇ ਕੈਮੀਕਲ ਯੂਜ਼ ਕਰਦੀ ਹੈ, ਰੰਗ ਯੂਜ਼ ਕਰਦੀ ਹੈ, ਜਿਹਦਾ ਕਿ ਉਸ 'ਚ ਜ਼ਿਆਦਾ ਕੋਈ ਨੁਕਸਾਨ ਨਹੀਂ ਹੁੰਦਾ। ਜੇ ਅਸੀਂ ਨੈਚੁਰਲ ਕੱਢਾਂਗੇ ਤਾਂ ਇੱਕ ਪਰਸੈਂਟ ਇੰਡਸਟਰੀ ਹੈ ਜਿਹਦੇ ਜਿਹੜੇ ਕੈਮੀਕਲ ਹੈ ਕੁਝ ਖਤਰਨਾਕ ਹੁੰਦੇ ਆ। ਜਿਵੇਂ ਮੈਂ ਇੰਡਸਟਰੀ ਦਾ ਕੰਮ ਕਰਦਾ, ਮੈਂ ਅਹ, ਕਾਫੀ ਦੇਰ ਤੋਂ ਲੱਗਿਆ, ਮੈਂ ਦੇਖਿਆ, ਮੈਂ ਐਸਾ ਡਾਈਂਗ ਯੂਨਿਟ 'ਚ ਮੇਰਾ ਬਹੁਤ ਲੋਕਾਂ 'ਚ ਆਣਾ ਜਾਣਾ ਹੈ। ਕਿਸੇ ਲੇਬਰ ਨੂੰ, ਕਿਸੇ ਮਾਲਕ ਨੂੰ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਈ ਹੈ, ਉਹ ਉੱਥੇ ਹੀ ਰਹਿੰਦਾ, ਉੱਥੇ ਹੀ ਪਾਣੀ ਪੈਂਦਾ, ਕੋਈ ਦਿੱਕਤ ਨਹੀਂ ਰਹੀ। ਤੀਹ ਦੀ ਚਾਲੀ ਚਾਲੀ ਸਾਲ ਸਾਲ ਹੋ ਗਏ। ਉਹਦੇ ਬਾਵਜੂਦ ਵੀ ਇੰਡਸਟਰੀ ਨੇ ਕਰੀਬ ਕਰੀਬ ਹਰ ਛੋਟੀ ਮੋਟੀ ਇੰਡਸਟਰੀ ਨੇ, ਕਿਸੇ ਨੇ ਪੰਜਾਹ ਲੱਖ, ਕਿਸੇ ਨੇ ਕਰੋੜ ਰੁਪਇਆ ਲਾ ਕੇ ਫੇਰ ਵੀ ਆਪਣੀ ਇੰਡਸਟਰੀ ਜਿਹੜੀ ਉਹ ਸਹਿ ਨਹੀਂ ਸਕਦੀ ਸੀ, ਉਹ ਵਜ਼ਨ ਬਰਦਾਸ਼ਤ ਕਰਕੇ ਸੀ- ਤਿੰਨ ਤਿੰਨ ਸੀਟੀਪੀ ਪਲਾਂਟ ਲਗਾਏ ਔਰ ਉਹ ਵਧੀਆ ਚੱਲ ਰਿਹਾ। ਗ- ਗੱਲ ਇਹ ਹੈ ਵੀ ਸਿਡਾਣੇ ਵਰਗੇ ਲੋਕ ਜਿਹੜੀਆਂ ਇੰਟਰਨੈਸ਼ਨਲ ਫੋਰਸਿਸ ਦੇ ਪੇਰੋਲ ਤੇ ਕੰਮ ਕਰਦੇ ਆ ਔਰ ਉਹ ਕੋਈ ਨਾ ਕੋਈ ਐਸੇ ਲੋਕ ਮੁੱਦਾ ਲੱਭਦੇ ਆ, ਮੁੱਦਾ ਲੱਭ ਕੇ ਉਹ ਆਪਣੀ ਅਹ, ਸਸਤੀ ਪਪੂਲੈਰਿਟੀ ਵਾਸਤੇ ਐਦਾਂ ਦੀ ਉਹ ਗੱਲਬਾਤ ਕਰਦੇ ਆ। ਤੁਸੀਂ ਦੇਖੋ, ਇਹ ਕੋਈ ਨਾ ਕੋਈ ਮੁੱਦਾ ਲੱਭ ਕੇ ਇੰਡਸਟਰੀ, ਜਿਸ ਜਿਹੜੇ ਪੰਜਾਬ ਨੇ ਇੰਡਸਟਰੀ ਨੂੰ ਐਦਾਂ ਚੱਕਿਆ ਕਿ ਅੱਜ ਪੰਜਾਬ ਅ, ਹਿੰਦੁਸਤਾਨ 'ਚ ਅਸੀਂ ਲੁਧਿਆਣੇ ਨੂੰ ਮਾਨਚੈਸਟਰ ਕਹਿੰਦੇ ਸੀਗੇ। ਉਹਦਾ ਬੇਸ ਕੀ ਸੀ? ਹੋਜ਼ਰੀ ਸੀਗਾ। ਹੋਜ਼ਰੀ ਦਾ ਬੇਸ ਕੀ ਹੈ? ਡਾਈਂਗ ਯੂਨਿਟ। ਘੱਟੋ ਘੱਟ ਸੌ ਸਾਲਾਂ ਤੋਂ, ਸੱਤਰ ਅੱਸੀ ਸਾਲਾਂ ਤੋਂ ਇਹ ਚੱਲਦਾ ਪਿਆ ਹੈ। ਸੋ ਇਸ ਤਰ੍ਹਾਂ ਤੋਂ ਸਿਰਫ ਮੁੱਦਾ ਬਣਾਇਆ ਗਿਆ ਔਰ ਐਸੇ ਲੋਕਾਂ ਦੇ ਕਰਕੇ ਹੀ ਜਿਹੜਾ ਪੰਜਾਬ ਕਿਸੇ ਟਾਈਮ ਇੱਕ ਨੰਬਰ ਸੀਗਾ, ਪੰਜਾਬ ਦਾ ਹਰ ਜ਼ਿਲ੍ਹਾ, ਬਟਾਲਾ ਲੈ ਲਓ ਤੁਸੀਂ ਉਹ ਫੋਰਜਿੰਗ ਲਈ, ਤੁਸੀਂ ਜਲੰਧਰ ਲੈ ਲਓ, ਤੁਸੀਂ ਪਟਿਆਲਾ, ਅ, ਅੰਮ੍ਰਿਤਸਰ ਲੈ ਲਓ, ਤੁਸੀਂ ਫਗਵਾੜਾ ਲੈ ਲਓ, ਤੁਸੀਂ ਗੋਬਿੰਦਗੜ੍ਹ ਲੈ ਲਓ। ਸੋ ਲੇਕਿਨ ਐਸੇ ਲੋਕਾਂ ਕਰਕੇ ਜਿਹੜਾ ਪੰਜਾਬ ਦੁਨੀਆ 'ਚ ਮਸ਼ਹੂਰ ਸੀ, ਇੱਕ ਨੰਬਰ ਸੀ, ਅੱਜ ਉਹ ਬਾਈਵੇਂ ਨੰਬਰ ਤੇ ਆ ਗਿਆ। ਸੋ ਗੱਲ ਇਹ ਵੀ ਇਹ ਸਿਰਫ ਤੇ ਸਿਰਫ ਮੁੱਦਾ ਹੈ। ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਆਮ ਜਨਤਾ ਨੂੰ ਖੜੇ ਹੋਣਾ ਚਾਹੀਦਾ ਹੈ ਵੀ ਜੇ ਇੰਡਸਟਰੀ ਬਚੂਗੀ ਤਾਂ ਹੀ ਪੰਜਾਬ ਬਚੇਗਾ। ਸਾਨੂੰ ਇਸ ਤੇ ਇਕੱਠੇ ਹੋ ਕੇ ਕੰਮ ਕਰਨ ਦੀ ਲੋੜ ਹੈ।
ਇੱਥੇ ਜਿਹੜੇ ਲੋਕ ਬਸਦੇ ਆ ਮਹੱਲੇ ਵਿੱਚ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਉਹ ਕਹਿੰਦੇ ਨਾ ਇੱਥੇ ਪਾਣੀ ਪੀਣ ਦੇ ਲਾਇਕ ਹੈਗਾ, ਇੱਥੇ ਸਿਰਫ ਇੱਥੇ ਅਹ, ਡੈਂਗਾ ਕਰਕੇ ਨਾ ਇੱਥੋਂ ਹੀ ਲੰਘ ਸਕਦੇ ਆ। ਜਿਹੜੀ ਰਾਖ ਹੈ ਉਹ ਅੱਖਾਂ 'ਚ ਪੈਂਦੀ ਹੈ, ਲੋਕ ਅੰਨੇ ਹੋ ਚੁੱਕੇ ਆ, ਲੋਕਾਂ ਨੂੰ ਕੈਂਸਰ ਦੀ ਬਿਮਾਰੀ ਹੋ ਚੁੱਕੀ ਹੈ।
ਨਹੀਂ, ਐਸਾ ਨਹੀਂ ਹੈ। ਤੁਸੀਂ ਕਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਹੈ ਵੀ ਜਿਹੜੇ ਇੰਡਸਟਰੀ ਪੰਜਾਹ ਪੰਜਾਹ ਸਾਲ ਚ ਉੱਥੇ ਹੀ ਬੈਠੇ ਆ, ਉੱਥੇ ਹੀ ਧੂੰਆਂ ਹੈ ਤੇ ਉਹਨਾਂ ਨੂੰ ਕੋਈ ਬਿਮਾਰੀ ਨਹੀਂ, ਐਸਾ ਨਹੀਂ ਹੈਗਾ। ਕੋਈ ਲੰਘਣ ਦੀ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਆ। ਸੀਟੀਪੀ ਪਲਾਂਟ ਤੁਹਾਡੇ ਸਾਹਮਣੇ ਆ ਪਿੱਛੇ ਲੱਗਿਆ ਹੋਇਆ, ਐਸਾ ਨਹੀਂ ਹੈਗਾ। ਉਹ ਬਿਲਕੁਲ ਸਭ ਨੇ ਜਿਹੜੇ ਹੈਗੇ ਆ ਆਪਣੇ ਐਫਲੂਐਂਟ ਪਲਾਂਟ ਲਗਾਏ ਹੋਏ ਆ। ਧੂਏ ਦਾ ਜੇ ਕਾਲਾ ਨਜ਼ਰ ਆਵੇ, ਸਭ ਦੇ ਕੈਮਰੇ ਲੱਗੇ ਹੋਏ ਆ, ਕਾਲਾ ਨਜ਼ਰ ਆਵੇ, ਇਮੀਡੀਏਟ ਪੋਲੂਸ਼ਨ ਬੋਰਡ ਉਸ ਤੇ ਐਕਸ਼ਨ ਲੈਂਦਾ। ਪਾਣੀ ਜਿਹੜਾ ਹੈਗਾ ਉਹ ਸੀਟੀਪੀ ਚ ਆ ਰਿਹਾ ਤੇ ਮੁੱਦਾ ਹੀ ਖਤਮ ਹੈ। ਫਿਰ ਦੂਸਰਾ ਜਿਹੜਾ ਫਿਊਲ ਵਰਤਦੇ ਆ, ਉਹ ਫਿਊਲ ਵੀ ਜਿਹੜਾ ਹੈਗਾ ਉਹ ਬਾਇਓ ਵਰਤਦੇ ਆ। ਜਿਹੜਾ ਫਿਊਲ ਜਿਹੜਾ ਹੈਗਾ ਉਹ ਨੈਚੁਰਲ ਜਿਹੜਾ ਆਂਦਾ, ਜਿਵੇਂ ਅਮ, ਫੱਕ ਆ ਗਈ ਜਾਂ ਕੋਈ ਵਾਪਸੀ ਆ ਗਈ, ਉਹ ਫਿਊਲ ਜਾਂ ਲੱਕੜ ਆ ਗਈ, ਤਾਂ ਉਹਦੇ ਨਾਲ ਇਹ ਅ, ਜਿਹੜਾ ਹੈਗਾ ਉਹ ਜਿਹੜੇ ਬਿਆਨਬਾਜ਼ੀ ਉਹ ਗਲਤ ਹੈ।
ਪਰ ਲੋਕੀ ਕਹਿ ਰਹੇ ਜਿਹੜੇ ਇਹ ਫਿਊਲ ਨਹੀਂ ਵਰਤਦੇ, ਲੀਰਾਂ ਵਰਤਦੇ ਆ, ਲੀਰਾਂ, ਉਹਦੇ ਕਰਕੇ ਰਾਖ ਜ਼ਿਆਦਾ ਪੈਂਦਾ।
ਹਾਂ, ਤੁਸੀਂ ਤੁਸੀਂ ਪੱਤਰਕਾਰ ਹੋ, ਤੁਸੀਂ ਦਸ ਵੀ ਡਾਈਂਗਾਂ 'ਚ ਹੋ ਕੇ ਆਓ, ਤੁਹਾਨੂੰ ਨਜ਼ਰ ਆ ਜਾਏਗਾ।
ਜੀ ਜੀ ਠੀਕ ਹੈ ਜੀ, thank you ਜੀ। ਇਹ ਸਨ ਪ੍ਰਵੀਨ ਬਾਂਸਲ ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਹੌਲੀ ਅਪਡੇਟ ਲੈ ਕੇ।
ਜੀ ਸਰ, ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ ਤਿੰਨ ਤਰੀਕ ਨੂੰ ਕਾਲ ਦਿੱਤੀ ਗਈ ਸੀ, ਕੀ ਕਹਿਣਾ?
ਦੇਖੋ, ਜਿਹੜਾ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀਗੀ, ਅਸੀਂ ਜਿਹੜੇ ਡਾਈਂਗ ਇੰਡਸਟਰੀ ਦੇ ਆਊਟਲੈਟ ਆ, ਸੀਟੀਪੀ ਦੇ ਆਊਟਲੈਟ ਆ, ਉਹ ਬੰਦ ਕਰਨੇ ਆ, ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾਹ ਕਰਦੇ ਰਹੇ ਪਿੰਡਾਂ 'ਚ ਜਾ ਕੇ ਕਿ ਇਹ ਅਨਟ੍ਰੀਟਡ ਪਾਣੀ ਜਿਹੜਾ ਵਾ ਬੁੱਢੇ ਨਾਲੇ 'ਚ ਪਾ ਰਿਹਾ। ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਤਿੰਨ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟੀਪੀ, ਜਿਸ 'ਚ ਢਾਈ ਸੌ ਕਰੋੜ ਰੁਪਏ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ ਪੰਜਾਹ ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ। ਜੇ ਮੈਂ ਆਪਣੀ ਕੱਲੀ ਇੰਡਸਟਰੀ ਦੀ ਗੱਲ ਕਰਾਂ, ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ, ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਪੀ ਨਾਲ ਜਿਹੜੇ ਜੁੜੇ ਹੋਏ ਆ। ਔਰ ਮੈਂ ਡੇਢ ਕਰੋੜ ਰੁਪਇਆ ਆਪਣੇ ਇਨਵੈਸਟ ਕੀਤਾ, ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ, ਔਰ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ। ਔਰ ਜਿਹੜਾ ਅਸੀਂ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ ਬਿੱਲ ਦੇ ਰਹੇ ਆ, ਕੀ ਉਹ ਲੱਗਦਾ ਵੀ ਅਸੀਂ ਅਨਟ੍ਰੀਟਡ ਪਾਣੀ ਪੈਣ ਦੇਵਾਂਗੇ? ਸਾਡੀ ਵੀ ਜ਼ਿੰਮੇਵਾਰੀ ਬਣਦੀ ਆ, ਜੇ ਸਾਢੇ ਚਾਰ ਲੱਖ ਰੁਪਇਆ ਬਿੱਲ ਦਿੰਦੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟੀਪੀ ਹੈ, ਇਹਨੂੰ ਹਰ ਹਫਤੇ ਦਸ ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਹੈ, ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ। ਔਰ ਇਹਦੀ ਜਿਹੜੀ ਲੈਬੋਰਟਰੀ ਜਾ ਕੇ ਜਿਹੜੀ ਰਿਪੋਰਟਾਂ ਜਿਹੜੀਆਂ ਉਹ ਨਾਰਮਲ ਆਉਂਦੀਆਂ, ਤਾਂ ਹੀ ਸੀਟੀਪੀ ਚੱਲ ਰਿਹਾ। ਸੈਂਟਰ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀਆਂ ਰਹਿੰਦੀਆਂ, ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ, ਜਿਹੜੇ ਸਾਡੇ ਰਿਪੋਰਟਾਂ ਬਿਲਕੁਲ ਅਕੋਰਡਿੰਗ ਟੂ ਪੈਰਾਮੀਟਰ ਆਉਂਦੀਆਂ, ਇਸ ਕਰਕੇ ਸੀਟੀਪੀ ਚੱਲ ਰਿਹਾ। ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ, ਆ ਕੇ ਜਿਹੜੇ ਸਾਡੇ ਪਲਾਂਟ ਵਿਜ਼ਿਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ, ਰਿਪੋਰਟਾਂ ਪੋਜ਼ਿਟਿਵ ਹੁੰਦੀਆਂ ਤਾਂ ਚੱਲਦੀਆਂ। ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਆ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ, ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗ- ਰੁਜ਼ਗਾਰ ਦਿੱਤਾ ਅੱਜ ਤੱਕ? ਕੀ ਇਹ ਇਹਨਾਂ ਨੇ ਅੱਜ ਤੱਕ? ਅਸੀਂ ਤਾਂ ਸਾਢੇ ਚਾਰ ਲੱਖ ਰੁਪਏ ਮੇਰਾ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲੇ ਨੂੰ ਪਾਣੀ ਸਾਫ਼ ਕਰ ਰਿਹਾ ਹਰ ਮੰਥ ਇੱਕ ਮਹੀਨੇ ਦਾ, ਕੀ ਉਹਨੇ ਪੰਜ ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ? ਪਰ ਇਹਨਾਂ ਦੀ ਕਾ- ਇਹਨਾਂ ਦੀ ਕਾਲ ਦੇਖੋ, ਇਹਨਾਂ ਦਾ ਨਾ ਇੱਕ ਮੰਤਵ ਆ, ਇਹਨਾਂ ਦਾ ਕੋਈ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ, ਜਾਂ ਜੇ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ, ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ, ਲੋਕ ਇੱਕ ਮੁੱਦਾ ਲੈ ਕੇ ਅਸੀਂ ਇਲੈਕਸ਼ਨਾਂ 'ਚ ਜਾਵਾਂਗੇ ਔਰ ਅਸੀਂ ਇਲੈਕਸ਼ਨਾਂ 'ਚ ਅਸੀਂ ਕੱਲ੍ਹ ਨੂੰ ਐਮਐਲਏ ਬਣ ਜਾਵਾਂਗੇ, ਵਿਧਾਨ ਸਭਾ 'ਚ ਇਲੈਕਸ਼ਨ ਲੜਾਂਗੇ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ, ਇਕੱਠੀ ਹੋ ਗਈ ਆ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ, ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਹਾਂ। ਇਹ ਗੁੰਮਰਾਹ ਨਹੀਂ ਕਰ ਸਕਣਗੇ ਲੋਕਾਂ ਨੂੰ।
ਕਿਸਾਨ ਜਥੇਬੰਦੀਆਂ ਦਾ ਸਮਰਥਨ, ਇਹਨੂੰ ਕਿੱਦਾਂ ਦੇਖਦੇ?
ਦੋ ਕਿਸਾਨ ਜਥੇਬੰਦੀਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਕਿਸਾਨ ਜਥੇਬੰਦੀਆਂ ਨੇ ਦੇਖਿਆ ਹੀ ਆ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਾਈ ਰੱਖੇ, ਤਿੰਨ ਕਾਨੂੰਨ ਵਾਪਸ ਹੋ ਗਏ, ਉੱਥੇ ਕਿੰਨੀਆਂ ਏਜੰ- ਏਜੰਸੀਆਂ ਬੈਠੀਆਂ ਰਹੀਆਂ, ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ ਔਰ ਇੱਥੇ ਆ ਕੇ ਸਾਰੀਆਂ ਲੜ ਪਈਆਂ ਆਪਸ ਵਿੱਚ। ਇਹ ਦੇਖੋ, ਕੁਛ ਜਿਹੜੀ ਇਹ ਕਿਸਾਨ ਜਥੇਬੰਦੀਆਂ ਕੁਛ ਸਹੀ ਹੋਣਗੀਆਂ। ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਆ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ, ਉਹ ਵੀ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਕਹਾਉਂਦੇ ਆ, ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬਲੈਕਮੇਲ ਕਰਨਾ, ਹੋਰ ਕੁਝ ਨਹੀਂ ਆ। ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾੜੀਆਂ ਨਹੀਂ, ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ, ਪਰ ਜਿਨ੍ਹਾਂ ਦਾ ਇੱਕ ਮਰਲਾ ਜ਼ਮੀਨ ਨਹੀਂ, ਉਹ ਕਿਵੇਂ ਪ੍ਰਧਾਨ ਬਣ ਗਏ? ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਇਹਨਾਂ ਦਾ ਉਹਨਾਂ ਨੂੰ ਕਹੋ ਨਾ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਉਹਨਾਂ ਨੂੰ ਰਿਕਾਰਡ ਲਿਆ ਕੇ ਦਿਓ। ਉਹ ਕਿਵੇਂ ਪ੍ਰਧਾਨ ਬਣ ਗਏ? ਉਹ ਕਿਉਂ ਬਣੇ ਪ੍ਰਧਾਨ, ਤੁਹਾਨੂੰ ਪਤਾ ਹੀ ਹੈ।
ਪੜ੍ਹ ਹੋ ਗਈ।
इतने नीचे डाउन करके जाना, गैस चैम्बर बनता है, वो किसी भाई की टांग चली तो क्या होता? बिना सोचे समझे ऐसे काम करना तो गलत है।
आज लगता नहीं ऐसा कि कहीं ना कहीं टेबल टॉक भी हो सकती थी गवर्नमेंट के साथ, सरकार के साथ, इंडस्ट्रीज के साथ, ऐसा माहौल क्रिएट किया गया, कहीं टेबल टॉक भी हो सकती थी?
टेबल टॉक किस चीज़ की करेंगे? हमें तो कुछ जरूरत नहीं है।
हाँ।
अगर उसको कोई परेशानी है तो बात करे, सब बात समझे तो सही ना, आके चीज बात समझे पहले क्या चीज़ है, सीटीपी होते क्या ये तो समझ आए पहले।
नहीं, वैसे कोई ऐसा माहौल क्रिएट किया गया, हाँ। हाँ। हाँ जी, हाँ जी, हाँ जी।
मैं अगर पैंतीस फीट डाउन पाइपलाइन को जाम करना किसकी मजाल है? और प्रॉपर पब्लिक प्रॉपर्टी है ये, सरकार का पैसा लगा हुआ है।
हम्म।
हमारे घर के बाहर कोई गाड़ी खड़ी है, उसको स्क्रैच आ जाए तो हम हल्ला मचा देते हैं।
हम्म।
तीन सौ करोड़ की प्रॉपर्टी है, सरकार सारा पैसा लगा, उसको कैसे जाम कर लेगा कोई? और रीजन क्या है? रीजन तो समझ में आया ना कोई? खाली बुड्ढे नाले में
नहीं, आपकी तरफ से आपकी तरफ से सीटीपी प्लान लगाया, ठीक है जी। कुछ ना कुछ इंडस्ट्री ऐसे हैं जो कुछ ना कुछ ऐसा करते हैं कि पानी आज भी काला ही है।
देखो, ब्लैक शिप हो सकते हैं आपकी बात मानने का, बट उसका सोल्यूशन निकालेंगे ना।
हाँ।
जो आदमी मेहनत कर रहा है, जो आदमी अस्सी पचास अस्सी पचासी नहीं, बट अब हमने किससे करनी है?
मैं उसी बात पे बोल रहा हूँ, टेबल टॉक हो सकती थी। हाँ।
अस्सी पचासी परसेंट जो बच्चा ले रहा है उसको क्लास के बाहर खड़ी कर दो।
हाँ।
आप आओ, पानी देखो, कभी देखो, देखो तो सही है क्या चीज़।
नहीं, हमने देखा आपका सीटीपी प्लान देखा, हाँ।
बिना बिना देखे बात करने का कोई मतलब नहीं ना।
हाँ, कुछ ना कुछ इंडस्ट्रीज ऐसे, हाँ।
बिना देखे ना सैंपल पता ना कुछ पता। हर महीने सैंपलिंग होती है, सीपीसी भी आती है, पीपीसी भी आती है। ये उससे भी ऊपर हो गए क्या? हम कहते हैं कोर्ट में, कोर्ट से डिसीजन तो पहले दे चुके हैं ये कि बंद कर दो, बंद करो। कोर्ट वोर्ट किस लिए? कुछ नहीं है, सब बंद बंद कर दो। कल हमारा एक एनजीटी में केस था, उसमें ये डेट आई है कि चौदह मार्च हमारा दो हज़ार पच्चीस का अगली ईयर है। रात को वीडियो में आ रहा है कि जो केस हार गए तो केस हार गए। गुमराह करने वाले क्या मतलब गुमराह करने का? पब्लिक गुमराह करके परेशानी होगा, सारा शासन परेशान होगा।
ठीक है जी, thank you sir.
धन्यवाद, thank you, thank you Kamal.